ਸਤਿ ਸ੍ਰੀ ਅਕਾਲ ਬਾਈ ਜੀ, ਤੁਹਾਨੂੰ ਪਹਿਲਾਂ ਵੀ ਵੀਡੀਓ ਪਾਈ ਸੀ ਆਪਾਂ ਭੂਤ ਦੇ ਪਰਛਾਵਾਂ ਕਿ ਕੀ ਆ। ਉਹ ਵਾਕਈ ਕੈਮਰੇ ਨਾ ਇੱਕ ਦੂਜੇ ਨਾਲ ਚੱਕ ਲੈਂਦੇ ਆ, ਅਟੈਚ ਹੋ ਜਾਂਦੇ ਆ। ਇੱਧਰਲਾ ਜਿਹੜਾ ਅੰਦਰਲਾ ਕੈਮਰਾ ਲਾਇਆ ਵਾ ਤੇ ਉਹ ਦੂਜੇ ਕੈਮਰੇ 'ਚ ਵੀਡੀਓ ਸ਼ੋਅ ਹੋਣ ਲੱਗ ਜਾਂਦੀ, ਤਾਂ ਕਰਕੇ ਤੇ ਫਿਰ ਅਸੀਂ ਧਿਆਨ ਲਾਇਆ ਕਿ 10-15 ਦਿਨਾਂ 'ਚ ਲੱਭਿਆ ਨੁਕਸ। ਤੇ ਕਈ ਤਾਂ ਸਾਨੂੰ ਲੋਕਾਂ ਨੇ ਡਰਾਈ ਦਿੱਤੇ ਸੀ ਵੀ ਇਹ ਭੂਤ ਆ ਜੀ, ਫਲਾਨਾ ਜੀ, ਤਾਂ ਕਰਕੇ ਤੁਹਾਨੂੰ ਪਹਿਲਾਂ ਵਾਲੀ ਵੀਡੀਓ 'ਚ ਦੱਸਿਆ ਸੀ ਵੀ ਕੀ ਆ। ਕਈ ਕਮੈਂਟਾਂ 'ਚ ਵੀਰਾਂ ਨੇ ਜਵਾਬ ਦਿੱਤਾ ਤੇ ਅੱਜ ਤੁਹਾਨੂੰ ਅਸਲੀ ਦਿਖਾਉਣੇ ਸੱਚ ਸਾਹਮਣੇ, ਠੀਕ ਹੈ ਜੀ, ਵੀ ਕੀ ਕਾਰਨ ਕੈਮਰੇ 'ਚ ਕਾਹਤੋਂ ਆਉਂਦੇ ਜੀ, ਇਹ ਦੂਜੇ ਕੈਮਰੇ 'ਚ ਵੀਡੀਓ ਚੱਲੀ ਜਾਂਦੀ ਹੈ ਜੀ, ਕੈਮਰਾ ਦਾ ਕਰਕੇ ਹੀ ਫਾਲਟ ਆ ਜੀ। ਕੈਮਰੇ ਆ ਤੁਹਾਡੇ ਸਾਹਮਣੇ ਆ, ਇਹਦੇ ਵਿੱਚ ਦੀ ਬਰੀਕੀ ਨਾਲ ਫੇਰ ਦੇਖਣਾ ਪਊਗਾ। ਆਹ ਦੇਖ ਜਾ, ਬਾਹਰ ਗੱਡੀ ਖੜ੍ਹੀ ਹੈ ਇੱਧਰਲੀ ਸਾਈਡ ਆ ਕੈਮਰੇ ਦੇ, ਤੇ ਆਹ ਕੈਮਰੇ 'ਚ ਦੇਖੋ ਜੀ, ਹੁਣ ਇਹਦੇ 'ਚ ਵੀ ਤੁਹਾਨੂੰ ਦਿਖੂ ਮਾੜਾ ਮਾੜਾ, ਉਹ ਦੀਂਹਦੇ ਪਰਛਾਵੇਂ ਉੱਧਰੋਂ ਆ ਰਿਹਾ, ਉਹਦਾ ਮੋਟਰਸਾਈਕਲ ਗਿਆ ਬਾਹਰੋਂ। ਤੇ ਬਰੀਕੀ ਨਾਲ ਦੇਖੋ, ਆਹ ਦੇਖ, ਆਹ ਦੇਖੋ ਜਾਂਦੇ ਜੀ ਬਰੀਕ ਬਰੀਕ। ਇਹ ਕੈਮਰੇ ਦੇ ਕਾਰਨ ਹੀ ਹੈ ਜੀ, ਕੋਈ ਭੂਤ ਨਹੀਂ, ਕੋਈ ਉਹ ਨਹੀਂ। ਤੇ ਬਾਅਦ 'ਚ ਅਸੀਂ ਫਿਰ ਬਰੀਕੀ ਨਾਲ ਦੇਖਿਆ, ਫਿਰ ਹੀ ਭੂਤ ਦਾ ਆਇਆ ਸਾਹਮਣੇ, ਸੱਚ ਸਾਹਮਣੇ ਆਇਆ ਵੀ ਭੂਤ ਨਹੀਂ ਹੈਗਾ ਇਹ, ਅੱਜ ਵੀ ਦੂਜੇ ਕੈਮਰੇ ਦਾ ਪਰਛਾਵਾਂ ਹੀ ਹੈ ਜੀ। ਬਾਹਲੀ ਬਰੀਕੀ ਨਾਲ ਦੇਖਣਾ ਪੈਂਦਾ। ਦੇਖੋ ਜੀ, ਆਹ ਦੇ ਉਧਰਲੇ ਬਾਹਰਲੇ ਜਿਹੜੇ ਅੰਦਰ ਵਿਹੜੇ 'ਚ ਬੰਦੇ ਤੁਰੇ ਫਿਰਦੇ ਆ, ਉਹਦੇ ਉਹ ਆ ਗਿਆ ਜੀ। ਤੇ ਬਾਹਰਲੇ ਕੈਮਰੇ 'ਚ ਗਿਆ ਬੰਦਾ ਤੇ ਇੱਧਰਲੇ ਕੈਮਰੇ 'ਚ ਵੀ ਦੀਂਹਦਾ ਜੀ। ਦੇਖੋ ਆਹ ਦੇ ਪਰਛਾਵਾਂ, ਇੱਧਰਲੇ ਕੈਮਰਾ ਵੀ ਚੱਕ ਲੈਂਦਾ ਜੀ। ਤੇ ਆਹ ਕੈਮਰਾ ਜਿਹੜਾ ਅੰਦਰਲਾ ਕੈਮਰਾ, ਉਹਦਾ ਪਰਛਾਵਾਂ ਚੱਕ ਲੈਂਦਾ ਜੀ। ਦੇਖੋ, ਆਹ ਹੁਣ ਬਾਹਰੋਂ ਆਉਂਦਾ ਬੰਦਾ, ਇਹਨੇ ਪਰਛਾਵਾਂ ਚੱਕ ਲਿਆ ਜੀ। ਹੈ ਤਾਂ ਕੈਮਰਾ ਤੇ ਫਾਲਟ ਦੀ ਕਾਰਨ ਹੀ ਆ, ਤਾਂ ਕਰਕੇ ਕੈਮਰੇ ਪਰਛਾਵਾਂ ਚੱਕ ਲੈਂਦੇ ਇੱਕ ਦੂਜੇ ਕੈਮਰੇ ਹੀ। ਕੋਈ ਡਰਨ ਦੀ ਲੋੜ ਨਹੀਂ। ਤੁਹਾਨੂੰ ਦੂਜੇ ਕੈਮਰੇ ਵੀ ਦਿਖਾਉਣੇ ਆ ਜੀ ਬਾਹਰ ਲੱਗੇ ਵੇ। ਤੇ ਆਹ ਲੱਗਾ ਜੀ ਕੈਮਰਾ ਇੱਕ ਤਾਂ, ਠੀਕ ਹੈ ਜੀ। ਆਹ ਸੇ ਦਿਖ ਰਿਹਾ ਹੋਊ ਤੁਹਾਨੂੰ, ਜ਼ੂਮ ਕਰਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਆਹ ਲੱਗਾ ਕੈਮਰਾ ਇੱਧਰ। ਤੇ ਇਹ ਕੈਮਰੇ ਆਪਾਂ ਹੀ ਲਾਏ ਸੀ, ਤੇ ਤਾਂ ਕਰਕੇ ਵੀ ਪਤਾ ਲੱਗੇ। ਪਹਿਲਾਂ ਪਹਿਲਾਂ ਤਾਂ ਬਾਈ ਜਿਹਦੇ ਕੈਮਰੇ ਲੱਗੇ ਉਹ ਡਰ ਹੀ ਗਏ ਸੀ, ਕਹਿੰਦੇ ਵੀ ਪਤਾ ਨਹੀਂ ਸੱਚੀ ਭੂਤ ਆ ਗਏ। ਤੇ ਫਿਰ ਅਸੀਂ ਛਾਣਬੀਣ ਕਰੀ, 10-15 ਦਿਨਾਂ ਬਾਅਦ ਇਹਦਾ ਲੱਭਿਆ ਹੱਲ ਜੀ। ਆਹ ਸੀ ਜੀ ਉਹੀ ਗੁਰਦੁਆਰਾ, ਠੀਕ ਆ, ਦੀਂਹਦਾ ਤੁਹਾਨੂੰ ਕੈਮਰੇ 'ਚ ਆਹ ਡੇਰਾ। ਤੇ ਇਹਦਾ ਹੱਲ ਹੌਲੀ ਹੌਲੀ ਲੱਭਿਆ ਜੀ 10-15 ਦਿਨਾਂ ਤੱਕ। ਤੇ ਵੀਡੀਓ ਥੋੜ੍ਹੀ ਜਿਹੀ ਮੈਂ ਲੇਟ ਬਣ ਗਈ ਮੈਥੋਂ, ਤੇ ਹੱਲ ਲੱਭ ਲਿਆ ਜੀ ਇਹਦਾ। ਧੰਨਵਾਦ ਜੀ।